ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬਹੁਤ ਸਾਰੇ ਭਾਰਤੀ ਨਾਗਰਿਕ ਚੰਗੇ ਭਵਿੱਖ ਦੇ ਲਈ, ਚੰਦ ਕੁ ਪੈਸੇ ਕਮਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਜਾਂ ਫਿਰ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਭਵਿੱਖ ਜਾਂ ਫਿਰ ਉਹਨਾਂ ਦੇ ਬੱਚਿਆਂ ਦਾ ਭਵਿੱਖ ਵਿਦੇਸ਼ਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਸੈਟਲ ਹੋ ਜਾਵੇ। ਪਰ ਬਹੁਤ ਵਾਰ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਕਿ ਕਿਸ ਤਰੀਕੇ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪੈਂਦਾ, ਤੇ ਇਸੇ ਨਸਲੀ ਟਿੱਪਣੀਆਂ ਦੇ ਹਮਲੇ ਤੋਂ ਬਾਅਦ ਜਿਹੜਾ ਕੁੱਟਮਾਰ ਤੱਕ ਦੀ ਜਿਹੜੀ ਵਾਰਦਾਤ ਆ, ਉੱਥੋਂ ਦੇ ਜਿਹੜੇ ਨਾਗਰਿਕ ਨੇ ਉਹਨਾਂ ਦੁਆਰਾ ਭਾਰਤੀ ਨਾਗਰਿਕਾਂ ਦੇ ਉੱਪਰ ਕਰ ਦਿੱਤੀ ਜਾਂਦੀ ਹੈ। ਕੁਝ ਦਿਨ ਪਹਿਲਾਂ ਵੀ ਇੰਗਲੈਂਡ ਦੇ ਵਿੱਚ ਘਟਨਾ ਵਾਪਰੀ ਹੈ ਕਿ ਕਿਸ ਤਰੀਕੇ ਸਿੱਖ ਬਜ਼ੁਰਗਾਂ ਦੀ ਪੱਗ ਤੱਕ ਉਤਾਰ ਦਿੱਤੀ ਜਾਂਦੀ ਹੈ, ਪੱਗ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲੇ ਉਸ ਗੱਲ ਦਾ ਇਨਸਾਫ ਪੂਰਾ ਤਣ ਪੱਤਣ ਸਿਰੇ ਨਹੀਂ ਲੱਗਿਆ, ਤੇ ਤਾਜ਼ਾ ਘਟਨਾ ਮਿਸੀਸਾਗਾ ਦੇ ਟਿਮ ਹੌਟਨਸ ਦੇ ਵਿੱਚ ਇੱਕ ਕਰਮਚਾਰੀ ਦੇ ਉੱਪਰ ਨਸਲੀ ਟਿੱਪਣੀ ਕਰਨ ਤੋਂ ਬਾਅਦ ਥੁੱਕਣ ਦੀ ਘਟਨਾ ਸਾਹਮਣੇ ਆਈ ਹੈ। ਜਾਂਚਕਰਤਾ ਇਸ ਨੂੰ ਸਿਰਫ ਨਫ਼ਰਤ ਤੋਂ ਪ੍ਰੇਰਿਤ ਹਮਲਾ ਮੰਨ ਰਹੇ ਨੇ। ਜਨਤਾ ਦੀ ਮਦਦ ਸ਼ੱਕੀ ਨੂੰ ਪਛਾਣ ਕਰਨ ਦੇ ਲਈ ਪੀਲ ਰੀਜਨਲ ਪੁਲਿਸ ਦੇ ਵੱਲੋਂ ਮੰਗੀ ਗਈ ਹੈ। ਪੀਲ ਰੀਜਨਲ ਪੁਲਿਸ ਦੇ ਅਨੁਸਾਰ ਇਹ ਹਮਲਾ ਉੱਨੀ ਜੁਲਾਈ ਨੂੰ ਸਵੇਰੇ ਲਗਭਗ ਛੇ ਵਜੇ ਵਾਪਰਿਆ। ਟਿਮ ਹੌਟਨਸ ਦੀ ਇੱਕ ਬ੍ਰਾਂਚ ਜਿਹੜੀ ਕਿ ਲੇਕ ਸ਼ੋਰ ਰੋਡ ਈਸਟ ਤੇ ਲੇਕ ਫਰੰਟ ਪ੍ਰੋਮਿਨੇਡ ਦੇ ਨੇੜੇ, ਜਾਣੀ ਕਿ ਪੱਛਮ ਵੱਲ ਸਥਿਤ ਹੈ। ਜਾਂਚ ਅਨੁਸਾਰ ਇੱਕ ਗੁੱਸੇ ਦੇ ਵਿੱਚ ਆਇਆ ਗ੍ਰਾਹਕ ਕਰਮਚਾਰੀ ਦੇ ਨਾਲ ਵਿਵਾਦ ਕਰਨ ਲੱਗ ਜਾਂਦਾ। ਵਾਦ ਵਿਵਾਦ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਘਟਨਾ ਉਦੋਂ ਇਸ ਕਦਰ ਵੱਧ ਜਾਂਦੀ ਹੈ ਕਿ ਪਹਿਲਾਂ ਉਸਨੇ ਨਸਲੀ ਅਤੇ ਅਪਮਾਨਜਨਕ ਟਿੱਪਣੀਆਂ ਕੀਤੀਆਂ, ਫਿਰ ਜਾਣ ਤੋਂ ਪਹਿਲਾਂ ਉਸ ਕਰਮਚਾਰੀ ਦੇ ਉੱਪਰ, ਭਾਰਤੀ ਨਾਗਰਿਕ ਦੇ ਉੱਪਰ ਥੁੱਕਣ ਦੀ ਇੱਕ ਜਿਹੜੀ ਨੀਚਕਾਨਾ ਹਰਕਤ ਆ, ਉਹ ਵੀ ਕੀਤੀ ਗਿਆ। ਪੁਲਿਸ ਦੇ ਵੱਲੋਂ ਜਾਰੀ ਕੀਤੇ ਗਏ ਸੁਰੱਖਿਆ ਕੈਮਰੇ ਦੀ ਫੁਟੇਜ ਦੇ ਵਿੱਚ ਸ਼ੱਕੀ ਨੂੰ ਕਰਮਚਾਰੀ ਉੱਤੇ ਚੀਕਦੇ ਸੁਣਿਆ ਜਾ ਸਕਦਾ, ਜਿਸ ਦੇ ਵਿੱਚ ਸਿੱਧੇ ਤੌਰ ਤੇ ਕਹਿ ਰਿਹਾ ਕਿ ਭਾਰਤ ਵਾਪਸ ਚਲੇ ਜਾਓ, ਤੁਸੀਂ ਕਾਕਰੋਚ ਹੋ। ਜਾਣੀ ਕਿ ਇਸ ਤਰੀਕੇ ਦੇ ਸ਼ਬਦ, ਇਸ ਤਰੀਕੇ ਦੀਆਂ ਭੱਦੀਆਂ ਟਿੱਪਣੀਆਂ ਇੱਕ ਭਾਰਤੀ ਨਾਗਰਿਕ ਨੂੰ ਸੁਣਨੀਆਂ ਪਈਆਂ ਨੇ, ਜਿੱਥੇ ਕਿ ਇਸ ਤੋਂ ਬਾਅਦ ਉਸ ਮਹਿਲਾ ਨੇ ਕਰਮਚਾਰੀ ਉਸ ਮਹਿਲਾ ਕਰਮਚਾਰੀ ਵੱਲ ਕਾਊਂਟਰ ਉੱਤੇ ਥੁੱਕਿਆ। ਪੁਲਿਸ ਨੇ ਦੱਸਿਆ ਕਿ ਸ਼ੱਕੀ ਇੱਕ ਗੋਰਾ ਆਦਮੀ ਸੀ ਜਿਸ ਦਾ ਸਰੀਰ ਮੋਟੇ ਹਾਵ ਭਾਵ ਵਾਲਾ ਸੀ। ਉਸਨੇ ਗੂੜ੍ਹੇ ਰੰਗ ਦੀ ਜਿਹੜੀ ਬੇਸਬਾਲ ਟੋਪੀ, ਸੰਤਰੀ ਜਾਂ ਲਾਲ ਰੰਗ ਦੀ ਕਮੀਜ਼ ਪਾਈ ਹੋਈ ਸੀ, ਜਿਸ ਤੇ ਚਿੱਟੇ ਰੰਗ ਦਾ ਵਿੱਚ ਕੋਕਾ ਕੋਲਾ ਜਿਹੜਾ ਕੁਝ ਲਿਖਿਆ ਹੋਇਆ ਸੀ। ਉਸਨੇ ਗੂੜ੍ਹੇ ਰੰਗ ਦੀ ਪੈਂਟ, ਹਲਕੇ ਰੰਗ ਦੇ ਜੁੱਤੇ ਪਾਏ ਹੋਏ ਸੀ। ਘਟਨਾ ਤੋਂ ਬਾਅਦ ਸ਼ੱਕੀ ਇੱਕ ਚਿੱਟੇ ਚਾਰ ਦਰਵਾਜ਼ੇ ਵਾਲੇ ਫੋਰਡ ਵਪਾਰਕ ਟਰੱਕ ਦੇ ਵਿੱਚ ਮੌਕੇ ਤੋਂ ਭੱਜ ਗਿਆ। ਟਰੱਕ ਦੇ ਪਿੱਛੇ ਇੱਕ ਕਾਲਾ ਡੰਪ ਚੈਸੀ ਲੱਗੀ ਹੋਈ ਸੀ। ਪੁਲਿਸ ਦਾ ਕਹਿਣਾ ਹੈ ਕਿ ਜਾਂਚਕਰਤਾ ਟਰੱਕ ਦੇ ਰਸਤੇ ਨੂੰ ਵੱਖ-ਵੱਖ ਕੈਮਰਿਆਂ ਰਾਹੀਂ ਟਰੈਕ ਕਰ ਰਹੇ ਨੇ, ਪਰ ਹੁਣ ਤੱਕ ਲਾਇਸੈਂਸ ਪਲੇਟ ਸਾਫ਼ ਦਿਖਾਈ ਨਹੀਂ ਦਿੱਤੀ। ਪੀਲ ਰੀਜਨਲ ਪੁਲਿਸ ਨੇ ਸ਼ੱਕੀ ਅਤੇ ਟਰੱਕ ਦੀਆਂ ਤਸਵੀਰਾਂ ਵੀ ਜਾਰੀ ਕੀਤੀਆਂ ਨੇ। ਜਾਂਚਕਰਤਾ ਉਮੀਦ ਕਰ ਰਹੇ ਨੇ ਕਿ ਜਨਤਾ ਸ਼ੱਕੀ ਦੀ ਪਛਾਣ ਦੇ ਵਿੱਚ ਅੱਗੇ ਆ ਕੇ ਪੀਲ ਰੀਜਨਲ ਪੁਲਿਸ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਤਾਂ ਤੁਸੀਂ ਦੇਖੋ ਕਿ ਹਲੇ ਫਿਲਹਾਲ ਉਸ ਜਿਹੜਾ ਸ਼ੱਕੀ ਵਿਅਕਤੀ ਆ ਕਿ ਕਿਸ ਨੇ ਅਜਿਹੀ ਘਟਨਾਕ੍ਰਮ ਕੀਤਾ ਕਿ ਭਾਰਤੀ ਨਾਗਰਿਕ ਨੂੰ ਪਹਿਲਾਂ ਅਪਮਾਨਜਨਕ ਟਿੱਪਣੀਆਂ ਦਾ ਸਾਹਮਣਾ ਕਰਨਾ ਪਿਆ ਤੇ ਉਸ ਤੋਂ ਬਾਅਦ ਥੁੱਕਣ ਦੀ ਇੱਕ ਨੀਚਕਾਨਾ ਹਰਕਤ ਵੀ ਕੀਤੀ। ਤੇ ਇਸੇ ਦੇ ਵਿੱਚ ਪੁਲਿਸ ਦੇ ਵੱਲੋਂ, ਪੀਲ ਰੀਜਨਲ ਪੁਲਿਸ ਨੇ ਆਮ ਲੋਕਾਂ ਤੋਂ ਵੀ ਜਿਹੜਾ ਉਸ ਦਾ ਸਾਰਾ ਹੁਲੀਆ ਜਾਰੀ ਕਰਕੇ ਉਸ ਸ਼ੱਕੀ ਵਿਅਕਤੀ ਦਾ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ। ਤਾਂ ਦੇਖਣਾ ਹੋਵੇਗਾ ਕਿ ਲੋਕ ਕਿਸ ਤਰੀਕੇ ਦੀ ਅਪੀਲ ਕਰਦੇ ਨੇ, ਪਰ ਇੱਕ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ ਕਿ ਭਾਰਤੀ ਨਾਗਰਿਕ ਨੂੰ ਨਸਲੀ ਟਿੱਪਣੀਆਂ ਤੋਂ ਬਾਅਦ ਇੱਕ ਨੀਚਕਾਨਾ ਹਰਕਤ ਦਾ ਸਾਹਮਣਾ ਕਰਨਾ ਪਿਆ ਹੈ।